ਮੋਹਾਲੀ ਦੇ ਵਿੱਚ ਇੱਕ ਨਿਹੰਗ ਸਿੰਘ ਲੋਕਾਂ ਨੇ ਘੇਰ ਲਏ। ਉਹਨਾਂ ਨਿਹੰਗ ਸਿੰਘ ਨੇ ਸ਼ਰਾਬ ਪੀਤੀ ਹੋਈ ਸੀ, ਇਹ ਇਲਜ਼ਾਮ ਲਗਾਏ ਗਏ ਨੇ ਨਿਹੰਗ ਸਿੰਘ ਉੱਤੇ। ਨਿਹੰਗ ਦੇ ਬਾਣੇ ਦੇ ਵਿੱਚ ਇੱਕ ਵਿਅਕਤੀ ਮੋਹਾਲੀ ਦੇ ਅੰਦਰ ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਦੱਸਿਆ ਗਿਆ ਔਰ ਇੰਨਾ ਧੁੱਤ ਸੀ ਕਿ ਉਸਨੇ ਸ਼ਰਾਬ ਦੇ ਨਸ਼ੇ ਵਿੱਚ ਹੀ ਇੱਕ ਪ੍ਰਵਾਸੀ ਨੂੰ, ਜੋ ਉੱਥੇ ਚੌਂਕ ਤੇ ਛਤਰੀਆਂ ਵੇਚ ਰਿਹਾ ਸੀ, ਉਹਨੂੰ ਜਾ ਕੇ ਕੁੱਟ ਦਿੱਤਾ। ਬੜੀ ਬੁਰੀ ਤਰ੍ਹਾਂ ਉਸ ਨੂੰ ਕੁੱਟਿਆ ਔਰ ਉਸ ਤੋਂ ਬਾਅਦ ਲੋਕਾਂ ਨੇ ਇਸ ਨਿਹੰਗ ਸਿੰਘ ਨੂੰ ਫੜ ਲਿਆ ਔਰ ਉਸ ਤੋਂ ਬਾਅਦ ਇਹ ਪ੍ਰਤੀਤ ਹੋਇਆ, ਪਤਾ ਲੱਗਿਆ ਕਿ ਇਹ ਨਿਹੰਗ ਸਿੰਘ ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਸੀ। ਮੋਹਾਲੀ ਦੀ ਘਟਨਾ ਦੱਸੀ ਜਾ ਰਹੀ ਹੈ ਔਰ ਉੱਥੇ ਹੀ ਲੋਕਾਂ ਨੇ ਇਸ ਨਿਹੰਗ ਸਿੰਘ ਨੂੰ ਘੇਰਾ ਪਾ ਲਿਆ। ਘੇਰਾ ਪਾਉਣ ਤੋਂ ਬਾਅਦ ਨਿਹੰਗ ਸਿੰਘ ਦੇ ਨਾਲ ਕੁੱਟਮਾਰ ਵੀ ਹੋਈ ਹੈ ਔਰ ਇੱਥੋਂ ਤੱਕ ਕਿ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ ਗਈ, ਜ਼ਬਾਨੀ ਹਰ ਤਰੀਕੇ ਦੇ ਨਾਲ ਉਹਨੂੰ ਸਮਝਾਇਆ ਗਿਆ। ਅੰਤ ਦੇ ਵਿੱਚ ਨਿਹੰਗ ਸਿੰਘ ਆਪਣੀ ਗਲਤੀ ਮੰਨ ਜਾਂਦਾ। ਹੁਣ ਕਈ ਤਾਂ ਇਹ ਵੀ ਕਹਿ ਰਹੇ ਨੇ ਕਿ ਨਿਹੰਗ ਸਿੰਘ ਉਹਨਾਂ ਦੇ ਵਿੱਚ ਵੀ ਸ਼ਾਮਿਲ ਸੀ ਜਿਹੜੇ ਹਾਲ ਹੀ ਦੇ ਵਿੱਚ ਸ਼ੂਟਿੰਗ ਰੋਕ ਕੇ ਆਏ ਨੇ ਜਰਨੈਲ ਸਿੰਘ ਐਕਟਰ ਦੀ, ਔਰ ਉਸ ਤੋਂ ਬਾਅਦ ਹੁਣ ਇਹ ਮਾਮਲਾ ਸਾਹਮਣੇ ਆਇਆ। ਇੱਕ ਪਾਸੇ ਤਾਂ ਅਸੀਂ ਗੁਰੂ ਦੀ ਮਰਿਆਦਾ ਦਾ ਮਾਣ ਕਰਦੇ ਹਾਂ, ਇੱਕ ਪਾਸੇ ਨਿਹੰਗ ਸਿੰਘ ਜਿਹੜੇ ਨੇ ਉਹ ਗੁਰੂ ਮਰਿਆਦਾ ਦੇ ਹੱਕ ਦੇ ਵਿੱਚ ਖੜਦੇ ਨੇ, ਗੁਰੂ ਮਰਿਆਦਾ ਨੂੰ ਸੁਰੱਖਿਅਤ ਰੱਖਣ ਵਾਸਤੇ ਲਗਾਤਾਰ ਸੰਘਰਸ਼ ਕਰਦੇ ਨੇ, ਪਰ ਉੱਥੇ ਹੀ ਕੁਝ ਨਿਹੰਗ ਸਿੰਘ ਇਸ ਤਰ੍ਹਾਂ ਦੇ ਵੀ ਨੇ ਜਿਹੜੇ ਗੁਰੂ ਮਰਿਆਦਾ ਨੂੰ ਖੇਰੂ ਖੇਰੂ ਕਰ ਰਹੇ, ਲਾਂਬੂ ਲਾ ਰਹੇ ਨੇ। ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਜਿੱਥੇ ਬਾਣਾ ਪਾਇਆ ਹੋਇਆ ਇੱਕ ਨਿਹੰਗ ਸਿੰਘ ਨੇ, ਉਸ ਨਿਹੰਗ ਸਿੰਘ ਨੇ ਸ਼ਰਾਬ ਪੀਤੀ ਹੋਈ ਹੈ, ਇਹ ਕਿੱਥੋਂ ਦੀ ਗੁਰੂ ਮਰਿਆਦਾ? ਇਹ ਗੁਰੂ ਮਰਿਆਦਾ ਦੇ ਅਧੀਨ ਥੋੜਾ ਨਾ ਆਉਂਦੀ ਹੈ। ਇਹੋ ਜਿਹੀ ਸਥਿਤੀ ਦੇ ਵਿੱਚ ਕੀ ਇਸ ਨਿਹੰਗ ਸਿੰਘ ਨੂੰ ਨਿਹੰਗ ਰਹਿਣ ਦੇਣਾ ਚਾਹੀਦਾ, ਨਿਹੰਗ ਬਾਣੇ 'ਚ ਰਹਿਣ ਦੇਣਾ ਚਾਹੀਦਾ? ਇਸ ਦਾ ਜਿਹੜਾ ਅੰਮ੍ਰਿਤ ਛਕਿਆ ਸੀ ਇਸ ਨਿਹੰਗ ਨੇ, ਕੀ ਉਹ ਵਾਜਬ ਠਹਿਰਾਉਂਦਾ ਇਸ ਵੇਲੇ? ਕੀ ਅੰਮ੍ਰਿਤ ਛਕਣਾ ਔਰ ਸ਼ਰਾਬ ਪੀਣਾ ਪੈਰਲਲ ਚੱਲ ਸਕਦੇ ਨੇ? ਹੈਰਾਨੀ ਦੀ ਗੱਲ ਹੈ। ਇਹੋ ਜਿਹੀ ਸਿਚੁਏਸ਼ਨ ਜਦੋਂ ਸਾਹਮਣੇ ਆਉਂਦੀ ਹੈ ਤਾਂ ਉਦੋਂ ਸਤਿਕਾਰ ਕਮੇਟੀਆਂ ਕਿਉਂ ਨਹੀਂ ਕੁਝ ਕਰਦੀਆਂ? ਉਦੋਂ ਐਸਜੀਪੀਸੀ ਕਿਉਂ ਚੁੱਪ ਰਹਿੰਦੀ ਹੈ? ਉਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਈ ਹੁਕਮਨਾਮਾ ਕਿਉਂ ਜਾਰੀ ਨਹੀਂ ਕਰਦੇ? ਪਰ ਜ਼ਰੂਰ ਇਹ ਚੀਜ਼ਾਂ ਜਿਹੜੀਆਂ ਨੇ ਉਹ ਵਾਪਰ ਰਹੀਆਂ ਨੇ। ਉਹਦਾ ਇੱਕ ਹੋਰ ਐਗਜ਼ਾਮਪਲ ਉੱਭਰ ਕੇ ਸਾਹਮਣੇ ਆਇਆ ਮੋਹਾਲੀ ਦੇ ਵਿੱਚ ਜੋ ਵਾਪਰਿਆ। ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ, ਨਾਲੇ ਉਹ ਚੀਜ਼ਾਂ ਸੁਣਾਉਂਦੇ ਹਾਂ ਜੋ ਲੋਕਾਂ ਨੇ ਕਹੀਆਂ, ਜੋ ਨਿਹੰਗ ਸਿੰਘ ਨੇ ਕਿਹਾ।
ਹਾਂਜੀ। ਜੋ ਅੱਜ ਇਸ ਲੁਧਿਆਣਾ ਚੰਡੀਗੜ੍ਹ ਰੋਡ ਦੇ ਉੱਤੇ ਮੰਦਭਾਗਾ ਹਰਕਤ ਹੋਈ ਹੈ, ਇੱਕ ਨਿਹੰਗ ਸਿੰਘ ਵੱਲੋਂ ਕੀਤੀ ਗਈ ਹੈ। ਅਸੀਂ ਰਾਹਗੀਰ, ਜਿਹਦੇ ਵਿੱਚ ਪਤਵੰਤੇ ਸੱਜਣ ਸਰਦਾਰ ਮਲਕੀਤ ਸਿੰਘ ਰੌਣੀ, ਅਸੀਂ ਸਾਰੇ ਇਕੱਠੇ ਹੋ ਕੇ ਇੱਥੇ ਪਹੁੰਚੇ, ਉਹਦਾ ਨਿਪਟਾਰਾ ਕਰਦੇ ਉਸ ਗਰੀਬ ਵੱਲ ਦੇਖਦੇ ਹਾਂ। ਸਭ ਨੇ ਜੋ ਤਿਲ ਫੁੱਲ ਹੋਇਆ, ਜਿਸ ਵਿੱਚ ਮਲਕੀਤ ਸਿੰਘ ਰੌਣੀ ਨੇ ਪੰਜ ਸੌ ਰੁਪਇਆ ਤੇ ਬਾਕੀਆਂ ਨੇ ਸੌ ਸੌ ਰੁਪਇਆ ਇਕੱਠਾ ਕਰਕੇ ਬਾਰਾਂ ਸੌ ਰੁਪਇਆ ਇਸ ਬੱਚੇ ਨੂੰ ਦਿੱਤਾ, ਜਿਹਦਾ ਨੁਕਸਾਨ ਹੁੰਦਾ ਕੁਝ ਥੋੜਾ ਬਹੁਤਾ ਇਹ ਜਰ ਲੇਗਾ, ਕੁਝ ਸੰਗਤ ਨੇ ਜਰ ਲਿਆ। ਸਿਰਫ ਇਹ ਕੰਮ ਤਾਂ ਕੀਤਾ ਸੰਗਤ ਨੇ ਕਿ ਸਿੱਖ ਕੌਮ ਦੀ ਬਦਨਾਮੀ।
ਤੇ ਇਸ ਬੰਦੇ ਨੇ, ਨਿਹੰਗ ਨੇ ਸ਼ਰਾਬ ਵੀ ਪੀਤੀ ਹੈ।
ਨਿਹੰਗ ਸਿੰਘ ਖੁਦ ਕਹਿੰਦਾ, ਖੁਦ ਤੁਹਾਡੀ ਵੀਡੀਓ 'ਚ ਕੈਦ ਹੈ ਕਿ ਇਹਨਾਂ ਤੇ ਗਲਤੀ ਹੋਈ ਹੈ, ਇਹਨਾਂ ਨੇ ਸ਼ਰਾਬ ਪੀਤੀ ਹੈ, ਪਰ ਬਾਣਾ ਪਾ ਕੇ ਸ਼ਰਾਬ ਪੀਣੀ ਮੈਂ ਇਹਨੂੰ ਗਲਤੀ ਨਹੀਂ ਕਹਿੰਦਾ, ਇਹ ਮਸਤੀ ਹੈ। ਮੈਂ ਇਹੀ ਬੇਨਤੀ ਕਰਦਾ ਮੈਂ ਇਹੀ ਬੇਨਤੀ ਕਰਦਾ ਬੁੱਢਾ ਦਲ ਮੁਖੀ ਸਾਹਿਬ ਨੂੰ ਕਿ ਇਹਨਾਂ ਤੇ ਨੱਥ ਪਾਓ। ਪਰਿਵਾਰ 'ਚ ਵੀ ਬੰਦਾ ਗਲਤ ਆ ਜਾਂਦਾ, ਬੱਚਾ ਗਲਤ ਜੰਮ ਪੈਂਦਾ, ਪਰ ਇਹਨਾਂ ਤੇ ਨੱਥ ਪਾਓ ਤਾਂ ਕਿ ਮੰਦਭਾਗੀਆਂ ਭਾਗੀਆਂ ਹਰਕਤਾਂ ਨੂੰ ਰੋਕਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਗੱਲ ਇਹ ਹੈ ਕਿ ਇਹੀ ਸੱਜਣ ਪਰਸੋਂ ਦੋ ਦਿਨ ਪਹਿਲਾਂ ਇੱਥੇ ਇੱਕ ਸ਼ੂਟਿੰਗ ਹੁੰਦੀ ਸੀ। ਉਹ ਸ਼ੂਟਿੰਗ ਦੇ ਵਿੱਚ ਕਹਿੰਦੇ ਵੀ ਪਾਲਕੀ ਸਾਹਿਬ ਰੱਖ ਕੇ ਉੱਥੇ ਸਿਰਹਾਣਾ ਸਾਹਿਬ ਰੱਖ ਕੇ ਉੱਪਰ ਰੁਮਾਲਾ ਪਾ ਕੇ ਕੋਈ ਆਨੰਦ ਕਾਰਜ ਦਾ ਸੀਨ ਕਰ ਰਹੇ ਸੀ। ਇਹੀ ਸੱਜਣ ਮੂਹਰੇ ਸੀ ਜਿਹੜੇ ਰੋਕਣ ਗਏ ਹੋਏ ਸੀਗੇ, ਤੇ ਅੱਜ ਇਹੀ ਸੱਜਣ ਦੋ ਦਿਨ ਬਾਅਦ ਕੀ ਕਰ ਰਿਹਾ? ਸੋ ਮੇਰਾ ਮਤਲਬ ਇਹ ਹੈ ਕਿ ਸਾਡੀ ਕੌਮ ਹੈ ਜਿਹੜੀ, ਉਹ ਕਈ ਵਾਰ ਸੋਚੇ ਸਮਝੇ ਵੀ ਕਮੈਂਟ ਕਰਦੀ ਕਿ ਐਂ ਹੋ ਗਿਆ। ਇਹ ਬੰਦੇ ਪ੍ਰਵਾਸੀ ਭਰਾ ਨੇ, ਸਾਡੇ ਭੈਣ ਭਰਾ ਵੀ ਬਾਹਰਲੀਆਂ ਸਟੇਟਾਂ, ਬਾਹਰਲੇ ਮੁਲਕਾਂ 'ਚ ਕੰਮ ਕਰਦੇ ਨੇ, ਇਹ ਆਪਣਾ ਰੁਜ਼ਗਾਰ ਚਲਾ ਰਹੇ ਹੈ। ਇਹਦਾ ਨੁਕਸਾਨ ਕਰਕੇ ਕੀ ਮਿਲਿਆ? ਜਾਂ ਤਾਂ ਕੋਈ ਇਹਦਾ ਨਿੱਜੀ ਫਾਇਦਾ ਹੋਵੇ, ਕੋਈ ਫਾਇਦਾ ਨਹੀਂ ਸੀ। ਦੂਜੀ ਗੱਲ, ਸਾਡੇ ਸਾਹਮਣੇ ਚਲੋ ਮਾਫੀ ਮੰਗ ਲਈ ਬੰਦੇ ਨੇ, ਪਰ ਇਹੋ ਜਿਹਾ ਬਾਣਾ ਪਾ ਕੇ ਇਹੋ ਜਿਹੇ ਕੰਮ ਕਰਨੇ, ਖਾਲਸਾ ਤਾਂ ਹਮੇਸ਼ਾ ਦੂਜਿਆਂ ਦੀ ਮਦਦ ਲਈ ਜਾਣਿਆ ਜਾਂਦਾ ਹੈ। ਅਸੀਂ ਦੁਨੀਆ 'ਚ ਬਦਨਾਮ ਹੁੰਦੇ ਹਾਂ ਇਹਨਾਂ ਕਰਕੇ। ਸੋ ਕੁਛ ਲੋਕ, ਚੰਦ ਲੋਕ ਹੁੰਦੇ ਨੇ, ਸਾਰੇ ਲੋਕ ਗਲਤ ਨਹੀਂ ਹੁੰਦੇ। ਸਾਡੇ ਕੋਲ ਦੂਜੇ ਵੀ ਸਿੰਘ ਸਾਹਿਬਾਨ ਖੜੇ ਨੇ। ਸੋ ਇਹ ਮਾੜੀ ਗੱਲ ਹੈ, ਜਿਹੜੇ ਇਹੋ ਜਿਹੇ ਤੁਹਾਨੂੰ ਅਨਸਰ ਮਿਲਦੇ ਆ, ਉਹ ਰੋਕਿਆ ਜਾਣਾ ਚਾਹੀਦਾ, ਉਹਨਾਂ ਬਾਰੇ ਗੱਲ ਕਰਨੀ ਚਾਹੀਦੀ ਹੈ ਕਿ ਇਹੋ ਜਿਹਾ ਬੰਦਾ ਕੋਈ ਦੁਕਾਨਦਾਰੀ ਚਲਾਉਂਦਾ, ਜਿਹੜਾ ਬਾਣਾ ਪਾ ਕੇ ਬਾਣੇ ਨੂੰ ਆਪਣੀ ਦੁਕਾਨਦਾਰੀ ਚਲਾਉਂਦਾ, ਇਹੋ ਜਿਹੇ ਬੰਦੇ ਬੰਦ ਹੋਣੇ ਚਾਹੀਦੇ ਜੀ। ਸੋ ਕੋਈ ਨਹੀਂ ਪੁੱਤ, ਥੋੜਾ ਨੁਕਸਾਨ ਹੋਇਆ, ਧੰਨਵਾਦ ਜੀ। ਗੱਲ ਤੁਹਾਡੇ ਨਾਲ ਹੈ, ਕੋਈ ਨਹੀਂ।
ਤੁਸੀਂ ਕਰੋ ਆਪਣੀ ਮਿਹਨਤ, ਠੀਕ ਹੈ।
ਉਹਨੂੰ ਵੀ ਭੇਜੋ ਘਰ ਨੂੰ, ਕੋਈ
ਹਾਂ, ਅਸੀਂ ਗੁਰੂ ਦੇ ਬਾਣੇ ਦੀ ਇੱਜ਼ਤ ਕਰਕੇ ਤੇਰੇ ਪਰ ਹੱਥ ਨਹੀਂ ਚੱਕਿਆ, ਤੈਨੂੰ ਕੁਝ ਨਹੀਂ ਕਿਹਾ ਹੈਗਾ।
ਹੁਣ ਇਹਨੂੰ ਫੇਰ ਫੜਨਾ ਸੀ, ਅਸੀਂ ਠੇਕੇ ਮੂਹਰੇ ਤੇ ਵੀ ਫੜਨਾ ਇਹ। ਇਹ ਦਾਰੂ ਪੀ ਕੇ ਠੇਕੇ ਤੋਂ ਦਾਰੂ ਲੈ ਕੇ ਆਉਂਦਾ, ਇਹਦੀ ਮੂਵੀ ਬਣਾ ਕੇ ਪਾਉਂਗੇ।
ਠੀਕ ਹੈ ਬਾਬਾ ਜੀ।
ਸਾਰਾ ਕੁਝ ਕਰੂੰਗੇ ਇਹਦੇ ਨਾਲ ਵੀ।
ਇਹਦੇ ਨਾਲ ਹੁਣ ਪਿੱਛੇ
ਬਕਾਇਦਾ ਤੇਰੇ ਇੱਕ ਤੇਰੇ ਕਰਕੇ ਸਾਰੇ ਪੰਥ ਦੀ ਬਦਨਾਮੀ ਹੁੰਦੀ ਹੈ।
ਠੀਕ ਹੈ ਬਾਬਾ ਜੀ, ਠੀਕ ਹੈ, ਠੀਕ ਹੈ, ਠੀਕ ਹੈ ਬਾਬਾ ਜੀ।
ਗੁਰੂ ਦੇ ਬਾਣੇ ਨੂੰ ਬਦਨਾਮ ਕਰਨ ਨਾਲ ਤੇ ਇਹਨੂੰ ਖੋਲ ਦੇ ਕਿਆ ਫਾਇਦਾ?
ਬਾਬਾ ਜੀ ਠੀਕ ਆ, ਧੰਨਵਾਦ।
ਹੁਣ ਦਾਰੂ ਪੀ ਕੇ ਉੱਠ ਨਹੀਂ ਹੋ ਰਿਹਾ ਇਹਦਾ ਇੱਥੇ।
ਮੈਂ ਆਪੇ ਆਪ ਜਮ ਜਮ ਸਹੀ ਹੋ ਗਿਆ ਮੈਂ ਤੁਹਾਡੇ ਨਾਲ ਬਾਬਾ ਜੀ।
Subscribe to One India channel and never miss an update.